ਕੀ ਸ਼ੁਭ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਕੁਲਜੀਤ ਸਿੰਘ ਗੱਗੀ ਗਿੱਲ ਹੈ ਜੀ। ਮੈਂ ਪੰਜਾਬ ਕਾਂਗਰਸ ਦਾ ਬੁਲਾਰਾ ਹਾਂ ਤੇ ਅੱਜ ਮੇਰੀ ਪਾਰਟੀ ਵੱਲੋਂ ਡਿਊਟੀ ਲਾਈ ਗਈ ਸੀ ਜ਼ਿਲ੍ਹਾ ਮਾਲੇਰਕੋਟਲਾ ਦੇ ਵਿੱਚ, ਜੋ ਅਮਿਤ ਸ਼ਾਹ ਜੀ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਰਾਜ ਸਭਾ ਦੇ ਵਿੱਚ ਅਪਮਾਨ ਕੀਤਾ ਗਿਆ, ਉਹਦੇ ਬਾਰੇ ਪ੍ਰੈਸ ਕਾਨਫਰੰਸ ਜ਼ਿਲ੍ਹਾ ਮਾਲੇਰਕੋਟਲਾ ਦੇ ਵਿੱਚ ਕਰਨੀ ਸੀ।
ਜੀ।
ਸਾਡਾ ਮਕਸਦ ਜਿਹੜੀ ਪ੍ਰੈਸ ਕਾਨਫਰੰਸ ਦਾ ਇਹੀ ਸੀ ਕਿ ਅਸੀਂ ਕਾਂਗਰਸ ਪਾਰਟੀ, ਜਿਹੜੇ ਸੰਵਿਧਾਨ ਦੇ ਨਿਰਮਾਤਾ ਦਾ ਅਪਮਾਨ ਕੀਤਾ ਗਿਆ ਵਾ ਅਮਿਤ ਸ਼ਾਹ ਜੀ ਵੱਲੋਂ, ਅਸੀਂ ਇਹ ਲੜਾਈ ਓਨਾ ਟਾਈਮ ਲੜਾਂਗੇ ਜਿੰਨਾ ਟਾਈਮ ਉਹ ਮਾਫੀ ਨਹੀਂ ਮੰਗ ਲੈਂਦੇ ਤੇ ਉਹ ਆਪਦੇ ਅਹੁਦੇ ਦੇ ਉੱਤੋਂ ਜਿਹੜਾ ਅਸਤੀਫਾ ਨਹੀਂ ਦੇ ਦਿੰਦੇ। ਸੋ ਅੱਜ ਮਾਲੇਰਕੋਟਲਾ ਦੀ ਜ਼ਿਲ੍ਹਾ ਇਕਾਈ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲਿਆ। ਕੱਲ੍ਹ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਇਸ ਦੇ ਵਿਰੋਧ ਵਿੱਚ ਪ੍ਰਦਰਸ਼ਨ ਕੀਤੇ ਜਾਣਗੇ। ਜੇ ਫਿਰ ਵੀ ਕੋਈ ਗੱਲ ਨਹੀਂ ਬਣਦੀ ਤਾਂ ਕਾਂਗਰਸ ਪਾਰਟੀ ਵੱਡੇ ਸੰਘਰਸ਼ ਨੂੰ ਆਰੰਭਣ ਦੀ ਜਿਹੜੀ ਨੀਤੀ ਆ, ਉਹ ਅਪਣਾਊਗੀ।
ਇਹ ਜਿਹੜਾ ਪ੍ਰਦਰਸ਼ਨ ਹੈ ਤੁਹਾਡਾ, ਕਿਤੇ ਇੱਕ ਥਾਂ ਤੇ ਹੋਊਗਾ ਜਾਂ ਲੋਕਾਂ ਦੇ ਕੋਈ ਬਾਜ਼ਾਰਾਂ 'ਚ ਜਾ ਕੇ ਹੋਏਗਾ?
ਨਹੀਂ, ਇਹ ਬਿਲਕੁਲ ਨਹੀਂ। ਇਹ ਜਿਹੜੇ ਜ਼ਿਲ੍ਹਿਆਂ ਦੇ ਮੁਤਾਬਕ ਹੋਊਗਾ ਜੀ। ਜ਼ਿਲ੍ਹਿਆਂ ਦੇ ਅਲੱਗ-ਅਲੱਗ ਜਿਹੜੀਆਂ ਇਕਾਈਆਂ ਨੇ, ਉਹ ਆਪਦੇ ਚਾਹੇ ਡੀਸੀ ਦਫ਼ਤਰਾਂ ਦੇ ਅੱਗੇ ਕਰਨ, ਡੀਸੀ ਦਫ਼ਤਰਾਂ ਨੂੰ ਮੈਮੋਰੈਂਡਮ ਦੇਣ, ਚਾਹੇ ਉਹ ਆਪਦੇ ਜ਼ਿਲ੍ਹਾ ਦਫ਼ਤਰਾਂ ਦੇ ਕਰਨ, ਪਰ ਸਾਡੇ ਪ੍ਰਦਰਸ਼ਨ ਦੇ ਵਿੱਚ ਲੋਕਾਂ ਨੂੰ ਕੋਈ ਤਕਲੀਫ ਆਵੇ, ਇਹ ਇੱਦਾਂ ਦਾ ਬਿਲਕੁਲ ਨਹੀਂ ਹੋਊਗਾ ਜੀ। ਕੋਈ ਰੋਡ ਜਾਮ ਨਹੀਂ ਹੋਊਗੀ। ਸਿਰਫ ਇੱਕ ਸਿੰਬੋਲਿਕ ਜਿਹੜਾ ਪ੍ਰਦਰਸ਼ਨ ਆ, ਉਹ ਕਾਂਗਰਸ ਪਾਰਟੀ ਕਰੂਗੀ ਤੇ ਇਹ ਜਿਹੜੀ ਲੜਾਈ ਆ, ਅੰਬੇਦਕਰ ਸਾਹਿਬ ਦੇ ਜਿਹੜੇ ਇੱਜ਼ਤ ਨੂੰ ਬਹਾਲ ਰੱਖਣ ਲਈ, ਉਹਨਾਂ ਦਾ ਰੁਤਬਾ ਬਰਕਰਾਰ ਰੱਖਣ ਵਾਸਤੇ ਕਾਂਗਰਸ ਹਮੇਸ਼ਾ ਸੰਵਿਧਾਨ ਨੂੰ ਬਚਾਉਣ ਦੀ ਜਿਹੜੀ ਲੜਾਈ ਆ, ਉਹ ਲੜਦੀ ਰਹੂਗੀ।
ਕੇਂਦਰ ਸਰਕਾਰ ਤੇ?
ਦੇਖੋ, ਕੇਂਦਰ ਸਰਕਾਰ ਜਿਹੜੀ ਹੈਗੀ ਆ, ਉਹ ਤਾਨਾਸ਼ਾਹ ਸਰਕਾਰ ਬਣ ਕੇ ਬੈਠੀ ਹੋਈ ਹੈ। ਸਾਨੂੰ ਵੀ ਪਤਾ ਕਿ ਉਹਨਾਂ ਨਾਲ ਲੜਾਈ ਲੜਨੀ ਆ ਜਿਹੜੀ, ਉਹ ਸੌਖੀ ਨਹੀਂ ਹੈ, ਪਰ ਸਾਡਾ ਫਰਜ਼ ਬਣਦਾ ਦੇਸ਼ ਦੇ ਨਾਗਰਿਕ ਹੋਣ ਦੇ ਬਾਵਜੂਦ, ਜਿਨ੍ਹਾਂ ਨੇ ਸਾਨੂੰ ਸਾਰੇ ਹੱਕ ਦਿਲਾਏ ਆ, ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਤੱਕ ਪਹੁੰਚਾਇਆ ਵਾ, ਅੱਜ ਭਾਰਤ ਨੂੰ ਜੇ ਇੱਕ ਪੂਰੀ ਦੁਨੀਆ ਦੇ ਵਿੱਚ ਤਾਕਤਵਰ ਦੇਸ਼ ਲਈ ਜਾਣਿਆ ਜਾਂਦਾ ਆ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸੰਵਿਧਾਨ ਦਾ ਬਹੁਤ ਵੱਡਾ ਹੱਥ ਹੈ।